ਨਹੀਂ ਕਰਾਇਆ, ਉਹਦਾ ਮੈਂ ਤੁਹਾਨੂੰ ਬੈਨੀਫਿਟ ਦੇਖੋ, ਉਹਦੀ ਰਿਪਰਕਸ਼ਨ ਕੀ ਹੈ। 14, 14.5, 15 ਲੱਖ ਦੇ ਕਰੀਬ ਪਰਿਵਾਰ ਹੈ ਸਾਹਿਬ ਜਿਨ੍ਹਾਂ ਨੂੰ ਆ 6000 ਰੁਪਇਆ ਮਹੀਨਾ ਨਹੀਂ ਆ ਰਿਹਾ। 6000 ਛੋਟਾ ਲੱਗਦਾ ਸਾਹਿਬ, ਅਗਰ 15 ਲੱਖ ਨਾਲ ਜ਼ਰਬ ਕਰਕੇ ਦੇਖੋ, 900 ਕਰੋੜ ਰੁਪਇਆ ਸਾਲ ਦਾ ਕਿਸਾਨ ਦੀ ਜੇਬ 'ਚ ਜਾਣਾ ਸੀਗਾ। ਉਹ ਜਿਹੜਾ ਕਿਸਾਨ ਦੀ, ਛੋਟੇ ਕਿਸਾਨ ਦੀ ਜੇਬ 'ਚ ਜਾਣਾ ਸੀ, ਉਹ ਇੱਥੇ ਆਣਾ ਸੀ, ਮੰਡੀਆਂ 'ਚ ਆਣਾ ਸੀ ਸਾਹਿਬ। ਨਹੀਂ ਆਇਆ ਕਿਉਂਕਿ ਭਗਵੰਤ ਮਾਨ ਜੀ ਛਾਪੜ ਕੇ ਬਹਿ ਗਏ, ਕਿਉਂਕਿ ਉਸ ਤੇ ਫੋਟੋ ਨਹੀਂ ਲੱਗ ਸਕਦੀ ਸੀ, ਨਾ ਕੇਜਰੀਵਾਲ ਜੀ ਦੀ ਲੱਗਣੀ ਸੀ, ਨਾ ਭਗਵੰਤ ਮਾਨ ਜੀ ਦੀ ਲੱਗਣੀ ਸੀ। ਤੇ ਕਾਂਗਰਸ ਪਾਰਟੀ ਨੇ ਐਜ਼ ਅ ਬਤੌਰ ਆਪੋਜੀਸ਼ਨ ਘੁਟਨੇ ਟੇਕ ਰੱਖੇ ਹੈ, ਉਹ ਬੋਲੇ ਹੀ ਨਹੀਂ। ਤੇ ਮੇਰਾ ਸਵਾਲ ਮੈਂ ਕਿਸਾਨ ਜਥੇਬੰਦੀਆਂ ਨੂੰ ਕੀਤਾ ਸੀ ਸਾਹਿਬ, ਚਲੋ ਤੁਸੀਂ ਸਾਨੂੰ ਮਾੜਾ ਕਹਿੰਦੇ ਹੋ, ਇਸ ਸਕੀਮ ਨੂੰ ਮਾੜਾ ਕਹਿੰਦੇ ਹੋ, 6000 ਰੁਪਏ ਕਿਸੇ ਕੋਲ ਨਾ ਆਵੇ। ਇੱਕ ਕਿਸਾਨ ਜਥੇਬੰਦੀ ਨੇ ਨਾ ਤਾਂ ਯਤਨ ਕੀਤਾ ਵੀ ਇਹਨਾਂ ਕਿਸਾਨਾਂ ਦੇ ਅਸੀਂ ਕਾਰਡ ਬਣਵਾ ਦਈਏ, ਨਾ ਕਿਸੇ ਦਿਨ ਭਗਵੰਤ ਮਾਨ ਜੀ ਦੇ ਘਰ ਦੇ ਬੂਹੇ ਧਰਨਾ ਲਾਣਾ ਤਾਂ ਦੂਰ ਦੀ ਗੱਲ, ਕੋਈ ਚਿੱਠੀ ਵੀ ਨਹੀਂ ਲਿਖੀ ਵੀ ਆ ਬਣਵਾ ਦਿਓ। ਸੋ ਆ ਜੋ ਕੁਝ ਇੱਕ ਬਵੰਡਰ ਪੈਦਾ ਕੀਤਾ ਜਾ ਰਿਹਾ ਨਾ, ਰੀਅਲ ਇਸ਼ੂਜ਼ ਜਿਹੜੇ ਹੈ ਉਹਨਾਂ ਨੂੰ ਲੁਕਾਉਣ ਵਾਸਤੇ ਆਪੋਜੀਸ਼ਨ ਆਪਣੇ ਕੰਮ 'ਚ ਫੇਲ ਹੋਈ ਹੈ। ਮੁੱਦੇ ਉਹੀ ਹੈ ਸਾਹਿਬ, ਮੁੱਦੇ ਹੈ ਡਰੱਗਸ। ਡਰੱਗਸ ਦੇ ਮੁੱਦੇ ਕਿਵੇਂ ਚੱਕਣਗੇ ਸਾਹਿਬ? ਪਹਿਲੀ ਗੱਲ ਤਾਂ ਭਗਵੰਤ ਮਾਨ ਜੀ ਖੰਗਣ ਨਹੀਂ ਦਿੰਦੇ ਉਹਨਾਂ ਨੂੰ। ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ ਸਾਰੇ। ਹਾਂਜੀ ਮਹਾਰਾਜ, ਚਾਹੇ ਕਾਂਗਰਸ ਪ੍ਰੈਜ਼ੀਡੈਂਟ ਹੈ, ਚਾਹੇ ਦੂਜੇ ਲੀਡਰ ਹੈ, ਪੁਰਾਣੇ ਹੋਮ ਮਿਨਿਸਟਰ ਸਾਹਿਬ ਉਹ ਜੁੜੇ ਹੈ, ਉਹ ਸਾਰੇ ਉੱਥੇ ਗੋਡੀ ਟੇਕ ਦਿੰਦੇ। ਦੂਜੇ ਕਾਂਗਰਸ ਦੇ, ਮੈਂ ਤੁਹਾਡੇ ਰਾਹੀਂ ਸਾਥੀਆਂ ਨੂੰ, ਕਾਂਗਰਸ ਦੇ ਦੋ ਮੇਨ ਲੀਡਰ ਅੱਜਕੱਲ ਚੱਲ ਰਹੇ ਹੈ ਸਾਹਿਬ। ਇੱਕ ਇਲੈਕਸ਼ਨ ਲੜ ਨਹੀਂ ਰਹੇ, ਇੱਕ ਨੂੰ ਲੁਧਿਆਣਾ ਲੜਾ ਰਹੇ ਹੈ। ਬੈਠੇ ਦੋਨੋਂ ਹੀ ਲੁਧਿਆਣੇ ਹੈ ਕਿਉਂਕਿ ਉੱਥੇ ਪੈਸਾ ਪੂਸਾ ਬਹੁਤ ਹੈ। ਪਰ ਇੱਕ ਮਿੰਟ ਪਲੀਜ਼, ਪ੍ਰੋਬਲਮ ਕੀ ਹੈ? ਦੋਨੋਂ ਲੀਡਰਾਂ ਦੇ ਉੱਤੇ ਨਸ਼ੇ ਦੇ ਐਲੀਗੇਸ਼ਨ ਲੱਗੇ ਹੋਏ ਸਨ। ਉਹ ਕਿਵੇਂ ਨਸ਼ਾ ਖਤਮ ਕਰਾ ਦੇਣਗੇ? ਸੁਨੀਲ ਜਾਖੜ ਕਿਸੇ ਰੰਜਿਸ਼ ਦੀ ਭਾਵਨਾ ਨਾਲ ਨਹੀਂ ਕਹਿ ਰਿਹਾ। ਮੁੱਖ ਮੰਤਰੀ ਚੀਫ ਮਿਨਿਸਟਰ ਅਮਰਿੰਦਰ ਸਿੰਘ ਜੀ ਨੇ ਸੋਨੀਆ ਜੀ ਨੂੰ ਚਿੱਠੀ ਲਿਖੀ ਵੀ ਮੇਰਾ ਜਿਹੜਾ ਮਿਨਿਸਟਰ ਹੈ, ਇਹਦੀ ਅਫੀਸ਼ੀਅਲ ਗੱਡੀ ਦੇ ਅੰਦਰੋਂ ਹੀਰੋਇਨ ਪਕੜੀ ਗਈ ਹੈ। ਦੂਜੇ ਪਾਸੇ ਦੂਜੇ ਜਿਹੜੇ ਕਾਂਗਰਸ ਪ੍ਰਧਾਨ ਹੈ, ਉਹਨਾਂ ਨੇ ਅਸੈਂਬਲੀ ਦੇ ਅੰਦਰ ਖੜ ਕੇ ਰੋ ਕੇ, ਰੋ ਪਏ ਉਸ ਦਿਨ, ਕਹਿੰਦਾ ਮੇਰੇ ਬੱਚੇ ਛੋਟੇ ਹੈ, ਸੁਖਬੀਰ ਜੀ ਨੂੰ ਮੈਨੂੰ ਮਾਫ ਕਰੋ। ਮੈਂ ਉਦੋਂ ਮੈਨੂੰ ਇਸ ਕਿਸਮ ਦੀ, ਮੈਂ ਉਦੋਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਕਿਹਾ ਜੀ ਨਿਆਇਕ ਜਾਂਚ ਕਰਵਾ ਦਿਓ, ਐ ਨਾ ਕਰੋ ਤੁਸੀਂ, ਕਿਸੇ ਦਾ ਕੈਰੀਅਰ ਖਰਾਬ ਨਾ ਕਰੋ। ਕਦੇ ਪੁੱਛੋ ਸੁਖਬੀਰ ਜੀ ਨੂੰ, ਅਫੀਸ਼ੀਅਲ ਰਿਕਾਰਡ ਕੱਢ ਕੇ ਦੇਖੋ, ਸੁਨੀਲ ਝੂਠ ਬੋਲਦਾ। ਤੁਸੀਂ ਅਮਰਿੰਦਰ ਸਿੰਘ ਜੀ ਚਿੱਠੀ ਕੱਢ ਕੇ ਦੇਖੋ। ਇਹਨਾਂ ਤੋਂ ਲੋਕ ਉਮੀਦ ਕਰਨਗੇ ਵੀ ਇਹ ਕੱਲ ਤਾਕਤ 'ਚ ਆ ਕੇ ਸਾਡਾ ਡਰੱਗਸ ਰੋਕ ਦੇਣਗੇ? ਸਰ, ਇਹ ਇਕੱਠੇ ਹੈ ਦੋਨੋਂ, ਇੱਕੋ ਹੀ ਰੂਪ ਹੈ। ਖੁਦ ਅਗਰ ਕਿਸੇ ਨੂੰ ਕੋਈ ਸ਼ੱਕ ਹੁੰਦਾ, ਕੋਈ ਮਾੜਾ ਮੋਟਾ ਕਿਸੇ ਦਾ ਸ਼ੱਕ ਸੀ, ਨਹੀਂ ਜੀ ਸੁਨੀਲ ਤਾਂ ਐਵੇਂ ਕਰ ਰਿਹਾ। ਪਰਸੋਂ ਰਾਹੁਲ ਜੀ ਆਏ ਇੱਥੇ, ਆਉਣ ਤੋਂ ਪਹਿਲਾਂ ਵੋਟ ਪਾ ਕੇ ਆਏ ਸੀਗੇ ਦਿੱਲੀ। ਦੋਨੋਂ ਸੋਨੀਆ ਜੀ ਤੇ ਰਾਹੁਲ ਜੀ ਬਾਹਰ ਨਿਕਲ ਕੇ, ਉਹਨਾਂ ਦੋਨਾਂ ਦੀ ਫੋਟੋ ਆਈ ਹੈ, ਸਾਰੇ ਤੁਸੀਂ ਅਖਬਾਰਾਂ 'ਚ ਲਾਈ ਹੈ, ਐਂ ਕਰਕੇ ਦਿਖਾ ਰਹੇ ਸੀ। ਜਦੋਂ ਪੁੱਛਿਆ ਕਿਹਨੂੰ ਪਾ ਕੇ ਆਏ ਹੋ, ਕਹਿੰਦੇ ਕੇਜਰੀਵਾਲ ਸਾਹਿਬ ਨੂੰ, ਆਮ ਆਦਮੀ ਪਾਰਟੀ ਨੂੰ ਪਾ ਕੇ ਆਏ ਸਾਹਿਬ। ਫਿਰ ਸਾਨੂੰ ਬੇਵਕੂਫ ਕਿਉਂ ਬਣਾ ਰਹੇ ਹੋ ਪੰਜਾਬ ਦੇ ਅੰਦਰ? ਕਿਵੇਂ ਨਿਆਂ ਦਵਾਓਗੇ ਤੁਸੀਂ? ਮੈਂ ਇਸ ਕਰਕੇ ਆਖਰੀ ਗੱਲ ਆਏ ਕਹੂੰਗਾ, ਗੱਲਾਂ ਬਹੁਤ ਕਰਨ ਵਾਲੀਆਂ ਸਭ। ਜਦੋਂ ਮੈਂ ਕਿਹਾ ਸੀ ਵੀ ਹਰੇਕ ਥਾਂ ਦਰਦ ਹੈ, ਵੀ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਇਸ ਕਾਂਗਰਸ ਤੋਂ ਨਿਆਂ ਭਾਲ ਰਹੇ ਸਨ। ਉਹਨਾਂ ਨੇ ਨਿਆਂ ਆਪਣੇ ਆਪ ਵਾਸਤੇ ਲੈਣਾ। ਕੱਲ ਭਗਵੰਤ ਮਾਨ ਜੀ ਗਿੱਦੜਬਾਹੇ ਗਏ, ਕਿਕਲੀਆਂ ਗਾਤੀਆਂ, ਸੁਖਬੀਰ ਬਾਦਲ ਦੇ ਖਿਲਾਫ ਬੋਲੇ, ਪਰ ਕਾਂਗਰਸ ਪ੍ਰਧਾਨ ਦੇ ਜਿਹੜੇ ਕਹਿੰਦੇ ਸੀ ਮੈਂ ਸਵੇਰੇ ਖੋਲ ਕੇ ਕਹਿੰਦਾ ਕੱਲ 3 ਦਿਨਾਂ ਬਾਅਦ ਫਿਰ ਚੁੱਪ ਕਰੇਗਾ ਨਾ, ਬੋਲੇ ਨਹੀਂ ਸਰ, ਕਿਉਂਕਿ ਖੜਗੇ ਸਾਹਿਬ ਦਾ ਫੋਨ ਆ ਗਿਆ ਵੀ ਆਪਾਂ ਇਕੱਠੇ ਆ, ਕਿਉਂ ਸਾਡੇ ਮਾਤੜ ਨੂੰ ਮਾਰੀ ਜਾਂਦੇ ਹੋ? ਉਹ ਲੋਕ ਬਲਕੌਰ ਸਿੰਘ ਨੂੰ ਨਿਆਂ ਦਿਵਾ ਦੇਣਗੇ ਸਾਹਿਬ, ਇਹ ਲੋਕ ਪੰਜਾਬ ਦਾ ਭਲਾ ਕਰ ਦੇਣਗੇ ਸਾਹਿਬ, ਇਹ ਲੋਕ ਸਾਡੀ ਇੱਜ਼ਤ ਬਚਾ ਦੇਣਗੇ। ਉਹਨਾਂ ਦੇ ਤਾਂ ਘਰੇ ਘੱਟੋ ਘੱਟ ਅੱਜ ਤੇ ਕਿਸੇ ਨੇ ਕੇਜਰੀਵਾਲ ਸਾਹਿਬ ਦਾ ਖੁਦ ਦਾ ਤਾਂ ਨਾਮ ਨਹੀਂ ਲਿਆ, ਉਹਨਾਂ ਦੇ ਪੀਏ ਦਾ ਨਾਮ ਆ ਰਿਹਾ। ਇਹਨਾਂ ਦੇ ਜਿਹੜੇ ਭਾਈਵਾਲ ਕਾਂਗਰਸ ਹੈ, ਉਹਨਾਂ ਦੇ ਚੀਫ ਮਿਨਿਸਟਰ ਦੇ ਚਾਹੇ ਥੋੜੇ ਟਾਈਮ ਰਹੇ, ਉਹਨਾਂ ਤੇ ਇਸ ਕਿਸਮ ਦੇ ਇਲਜ਼ਾਮ ਲੱਗੇ ਸਨ। ਕੌਣ ਸਾਡੀ ਇੱਜ਼ਤ, ਕੌਣ ਸਾਡੀ ਨਸਲ, ਕੌਣ ਸਾਡੀ ਫਸਲ ਬਚਾਊਗਾ? ਆਹ ਜਿਹੜੇ ਸਵਾਲ ਹੈ ਸਾਹਿਬ, ਇਹਨਾਂ ਨੂੰ ਕਿਸਾਨਾਂ ਦਾ ਰੂਪ ਦੇ ਕੇ ਸਾਡੇ 'ਚ ਨੁਕਸ ਕੱਢ ਕੇ ਕਰੀ ਜਾ ਰਹੇ ਆ, ਪਰ ਪੰਜਾਬ ਦੇ ਲੋਕਾਂ ਨੂੰ ਆਪਣੇ ਹਿੱਤਾਂ ਤੇ ਪਹਿਰਾ ਦੇਣਾ ਪਊਗਾ ਸਾਹਿਬ। ਪੰਜਾਬ ਸੋਚ ਕੇ ਦੇਖੇ ਵੀ ਅੱਜ ਪੰਜਾਬ ਨੂੰ ਇਸ ਨਸ਼ੇ ਦੇ ਗਰਕ ਚੋਂ ਕਿਹੜੀ ਪਾਰਟੀ ਕੱਢ ਸਕਦੀ ਹੈ, ਕੌਣ ਉੱਥੇ ਸਰਕਾਰ ਬਣਾਉਣੀ ਜਾ ਰਹੀ ਹੈ, ਕਿਉਂਕਿ ਜਿਸ ਹਾਲਾਤ 'ਚ ਪੰਜਾਬ ਪਹੁੰਚ ਗਏ, ਚਾਹੇ ਕਹਿਣ ਨੂੰ 3.5 3.75 ਲੱਖ ਕਰੋੜ ਕਹਿੰਦੇ ਸਾਹਿਬ, ਜੇ ਨਾਲ ਗਰੰਟੀਆਂ ਕੱਢ ਲਓਗੇ ਨਾ ਜਿਹੜਾ ਪੀਐਸਯੂ ਨੂੰ ਦੇ ਰੱਖੀ ਹੈ, 5.5 ਤੋਂ ਉੱਤੇ ਟੰਗਾ ਰੱਖਿਆ, 5.5 ਲੱਖ ਕਰੋੜ ਦਾ ਕਰਜ਼ਾ ਸਾਹਿਬ। ਜੇ ਇਸੇ ਤਰ੍ਹਾਂ ਹੀ ਕਨਫਰੰਟੇਸ਼ਨ ਦਾ ਐਟੀਟਿਊਡ ਰੱਖਿਆ, ਪੰਜਾਬ ਬਹੁਤ ਹਨੇਰੇ ਵਾਲੇ ਪਾਸੇ ਤੁਰਿਆ ਜਾਂਦਾ ਹੈ। ਮੈਂ ਤੁਹਾਡੇ ਰਾਹੀਂ ਅਪੀਲ ਕਰਨ ਆਇਆ ਸਾਥੀਆਂ ਨੂੰ, ਆਹ ਨਹੀਂ ਮੈਂ ਕਹਿਣ ਆਇਆ ਵੀ ਮੇਰੇ ਕਹਿਣ ਨਾਲ ਵੋਟਾਂ ਦੇ ਦਿਓ, ਪਰ ਇਹਨਾਂ ਮੁੱਦਿਆਂ ਤੇ ਗੌਰ ਕਰਿਓ ਸਾਹਿਬ, ਕਿਹਨਾਂ ਲੋਕਾਂ ਤੋਂ ਤੁਸੀਂ ਪੰਜਾਬ ਦੀ ਨਸਲ ਤੇ ਫਸਲ ਬਚਾਉਣ ਵਾਸਤੇ, ਪੰਜਾਬ ਦੇ ਉਜਵਲ ਭਵਿੱਖ ਵਾਸਤੇ, ਸਾਡੇ ਵਪਾਰ ਇਕੱਲੇ ਜਲੰਧਰ ਦਾ ਵਪਾਰ ਨਹੀਂ ਸਾਹਿਬ, ਪੰਜਾਬ ਦੇ ਅੰਦਰ ਜਦੋਂ ਤਾਈਂ ਇੰਡਸਟਰੀ ਨਹੀਂ ਆਉਂਦੀ ਸਾਹਿਬ, agriculture we have reached the plateau, ਇਸ ਤੋਂ ਉੱਤੇ ਨਹੀਂ ਜਾ ਸਕਦਾ। ਹੁਣ ਧਰਤੀ ਚੋਂ ਆਪਣਾ ਖੂਨ ਪਸੀਨਾ ਪਾ ਕੇ ਕੱਢੀ ਜਾਂਦੇ, ਬਾਕੀ ਹੁਣ ਧਰਤੀ 'ਚ ਕੋਈ ਆਰਗੈਨਿਕ ਮੈਟਰ ਨਹੀਂ ਰਿਹਾ, ਕੁਝ ਕੱਢਣ ਕੱਤਣ ਨੂੰ ਹੈ ਨਹੀਂ ਸਾਹਿਬ। ਕਿੰਨੀ ਹੈ ਗਰੰਟੀ ਦਵਾ ਲਓ ਸਾਹਿਬ, ਕਿੰਨੇ ਐਮਐਸਪੀ ਦਵਾ ਲਓ, ਨਹੀਂ ਛੋਟੇ ਕਿਸਾਨ ਦਾ ਕੋਈ ਮਜ਼ਦੂਰ ਦੀ ਗੱਲ ਨਹੀਂ ਕਰ ਰਿਹਾ ਸਾਹਿਬ। ਸੌਰੀ, ਮੈਂ ਇੱਕ ਮਿੰਟ ਫੇਰ ਲੂੰਗਾ ਸਾਹਿਬ। ਕੀ ਐਮਐਸਪੀ ਦੀ ਗਰੰਟੀ ਨਾਲ ਜਿਹੜਾ ਮਜ਼ਦੂਰ ਬੈਠਾ ਸਾਹਿਬ, ਉਹ ਪਿੰਡ ਦੇ ਅੰਦਰ ਉਹਦਾ ਗੁਜ਼ਾਰਾ ਹੋ ਜਾਊਗਾ ਸਾਹਿਬ? ਉਹਨੂੰ ਫਰਕ ਪੈਂਦਾ ਹੈ ਵੀ ਕਿਸੇ ਸੁਨੀਲ ਦੇ ਕੋਲ ਖੇਤ ਹੈ ਤੇ ਉਹਨੂੰ ਐਮਐਸਪੀ ਮਿਲ ਗਈ, ਉਹਨੂੰ ਮਜ਼ਦੂਰੀ ਮਿਲ ਜੂਗੀ ਸਾਹਿਬ? ਨਹੀਂ ਮਿਲਦੀ ਸਾਹਿਬ। ਜੇ ਕੋਈ ਅਸਲ ਕਿਸਾਨ ਦੇ ਹਿਤੈਸ਼ੀ ਹੁੰਦੇ, ਮੈਂ ਕਹਿ ਰਿਹਾ, I may be going against my ਜੋ ਕੁਝ ਮੇਰਾ ਡੋਮੇਨ ਉਸ ਤੋਂ ਫਾਲਤੂ, ਮੈਂ ਸਮਝਦਾ It is not ਆ ਕੋਈ ਕਿਸੇ ਕੋਲ ਕੁਝ ਨਾ ਹੋਣਾ ਵੀ ਮੇਰੇ ਕੋਲ ਜ਼ਮੀਨ ਹੈ ਨਹੀਂ, ਇਸ ਕਰਕੇ ਮੈਨੂੰ 6000 ਰੁਪਏ ਨਹੀਂ ਮਿਲ ਰਹੇ, ਉਹਨਾਂ ਦਾ ਹੱਕ ਨਹੀਂ ਸਰ। ਕਿਸੇ ਨੇ ਗੱਲ ਚੱਕੀ? ਕੋਈ ਨਹੀਂ ਚੱਕਦਾ। ਮੈਂ ਕਹਿ ਰਿਹਾ ਵੀ ਜੇ ਵਾਕਈ ਕਿਸਾਨ ਤੇ ਪਿੰਡਾਂ ਦੇ ਹਿਤੈਸ਼ੀ ਹੁੰਦੇ ਤਾਂ ਕਹਿੰਦੇ ਜੀ ਜਿਹੜਾ ਤੁਸੀਂ ਕਿਸਾਨਾਂ ਨੂੰ ਦੇ ਰਹੇ ਹੋ, ਕਿਸਾਨ ਦੇ ਸਾਡੇ ਜਿਹੜੇ ਮਜ਼ਦੂਰ ਬੈਠੇ ਜਿਨ੍ਹਾਂ ਨੂੰ ਕੁਝ ਹੈ ਹੀ ਨਹੀਂ ਜ਼ਮੀਨ, ਉਹਨਾਂ ਨੂੰ ਵੀ ਦਿਓ। ਆਹ ਤਾਂ ਗੱਲ ਜੱਚਦੀ ਹੈ ਸਾਹਿਬ। ਤੁਸੀਂ ਲਾਲਾ ਲਾਲਾ ਕਰਕੇ ਅਸੀਂ ਵੜਨ ਨਹੀਂ ਦੇਣਾ ਪਿੰਡ 'ਚ, ਪਿੰਡ ਦੇ ਠੇਕੇਦਾਰੀ ਹੋ ਗਈ ਸਾਹਿਬ। ਪੁਰਾਣੇ ਟਾਈਮ 'ਚ ਮੈਂ ਦੇਖੀਆਂ ਸਭ ਜਗੀਰਦਾਰੀਆਂ, ਮੈਂ ਦੇਖੀਆਂ ਪਿੰਡ 'ਚ ਵੀ ਸਰਦਾਰਾਂ ਨੂੰ ਪੁੱਛ ਲਓ, ਸਰਦਾਰ ਸਾਹਿਬ ਨੂੰ ਜਾਂ ਚੌਧਰੀਆਂ ਨੂੰ ਪੁੱਛ ਲਓ ਜੀ ਵੜਨਾ ਹੈ ਤਾਂ ਇਹ ਨਹੀਂ ਹੋ ਸਕਦਾ ਸਾਹਿਬ। ਲੋਕਤੰਤਰ ਹੈ, ਗਰੀਬ ਦਾ ਵੀ ਓਨਾ ਹੀ ਵੋਟ ਹੈ। ਅਸੀਂ ਗਰੀਬ ਦੇ ਨਾਲ ਖੜੇ ਹਾਂ, ਅਸੀਂ ਕਿਸਾਨ ਦੇ ਨਾਲ ਖੜੇ ਹਾਂ, ਅਸੀਂ ਵਪਾਰੀ ਦੇ ਨਾਲ ਖੜੇ ਹਾਂ, ਅਸੀਂ ਸ਼ਹਿਰ ਦੇ ਨਾਲ ਖੜੇ ਹਾਂ, ਅਸੀਂ ਪੰਜਾਬ ਦੇ ਨਾਲ ਖੜੇ ਹਾਂ ਸਾਹਿਬ। ਪੰਜਾਬ bjp, ਅਸੀਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ। ਇਹ ਸਿਰਫ ਆਪਣੀ ਜਾਨ ਬਚਾਉਣ ਵਾਸਤੇ, ਕੋਈ ਸੰਵਿਧਾਨ ਨਹੀਂ ਬਚਾ ਰਿਹਾ, ਆਪਣੀ ਜਾਨ ਬਚਾ ਰਿਹਾ। Thank you so much. Please ਇੱਕ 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 ਕਰਕੇ।
Jakhar ਸਾਹਿਬ,
ਜਾਖੜ ਸਾਹਿਬ, ਰਾਮ ਰਹੀਮ ਨੂੰ ਜਿਹੜਾ ਕਿ ਬਰੀ ਕਰ ਦਿੱਤਾ ਵਾ ਰਣਜੀਤ ਜਿਹੜਾ ਮੈਨੇਜਰ ਹੱਤਿਆ ਕਾਂਡ ਵਿੱਚ, ਕਿੱਦਾਂ ਦੇਖਦੇ ਹੋ?
ਮੈਨੂੰ ਤੁਹਾਡੇ ਕੇਸ ਦਾ ਪਤਾ ਨਹੀਂ, ਹੁਣੇ ਕੋਈ ਆ ਗਈ ਹੋਣੀ ਖਬਰ ਸਾਹਿਬ, I don't know what is the case.
Jakhar Sahib, Aam Aadmi ਪਾਰਟੀ ਦੇ ਮੰਤਰੀ ਦੀ ਆਪੱਤੀਜਨਕ ਵੀਡੀਓ ਵਾਇਰਲ ਹੋਈ।
ਦੇਖੋ
ਉਸ ਦੇ ਬਾਅਦ ਰਾਸ਼ਟਰੀ ਮਹਿਲਾ ਆਯੋਗ ਨੇ ਡੀਜੀ ਪੰਜਾਬ ਨੂੰ ਨੋਟਿਸ ਜਾਰੀ ਕੀਤਾ, ਜਵਾਬ ਮੰਗਿਆ। ਕਿਵੇਂ ਦੇਖ ਰਹੇ ਹੋ, ਕੋਈ ਕਾਰਵਾਈ ਹੋਗੀ? ਕਿਉਂਕਿ ਪਿਛਲੀ ਵਾਰ ਵੀ ਮੰਤਰੀ ਨੇ।
ਮੈਂ ਐਸੇ ਸੰਦਰਭ 'ਚ ਕਿਹਾ ਸੀਗਾ ਵੀ ਅਸੀਂ ਇੱਕ ਗਰੀਬ ਹੋਈਏ, ਕੁਝ ਵੀ ਹੋਈਏ, ਅਸੀਂ ਇੱਕ ਸੱਭਿਆ ਸਮਾਜ ਦੇ ਲੋਕ ਹਾਂ। ਮੈਂ ਤਾਂ ਉਹ ਜੋ ਕੁਝ ਵੀਡੀਓ 'ਚ ਕਹਿ ਰਹੇ ਹੈ, ਮੈਂ ਤਾਂ ਉਸ ਤੇ ਕਮੈਂਟ ਹੀ ਨਹੀਂ ਕਰਨਾ ਚਾਹੁੰਦਾ ਸਾਹਿਬ। ਆਹ ਪਹਿਲੀ ਵੀਡੀਓ ਨਹੀਂ, ਇੱਕ ਸੈਕਿੰਡ ਸਾਹਿਬ ਪਲੀਜ਼, ਮੈਂ ਆਹ ਪਹਿਲੀ ਵੀਡੀਓ ਨਹੀਂ ਸਾਹਿਬ, ਇਹ ਜੀ ਵੀਡੀਓ ਪਹਿਲਾਂ ਵੀ ਆਈ ਹੈ। ਕਈਆਂ ਤੇ ਇਲਜ਼ਾਮ ਲੱਗੇ ਹੈ, ਪੁਰਾਣੇ ਮੁੱਖ ਮੰਤਰੀਆਂ ਤੇ ਇਲਜ਼ਾਮ ਲੱਗੇ ਹੈ, ਦਿੱਲੀ ਰੌਲਾ ਪਿਆ ਖੜਾ ਹੈ। ਮੈਂ ਇਸ ਕਰਕੇ ਕਹਿ ਰਿਹਾ, ਕਹਿੰਦਾ अब बर्बाद बर्बाद गुलिस्तां को करने को एक ही उल्लू काफी था, हर शाख पे उल्लू बैठा है, अंजामे गुलिस्तां क्या होगा। ਕਿਹੜਾ ਕਿਹੜਾ ਸਾਹਿਬ, ਕਿਹਦੇ ਖਾਤੇ ਫਰੋਲਾਂ? ਆਹ ਜ਼ਿੰਮੇਵਾਰੀ ਭਗਵੰਤ ਮਾਨ ਜੀ ਦੀ ਹੈ। ਅੱਖਾਂ ਮੀਚ ਕੇ ਤੁਸੀਂ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਹੋ। ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਵੀ ਇਹ ਦੋਨੋਂ ਇਕੱਠੇ ਹੈ, ਕਾਂਗਰਸ ਵਾਲੇ ਤੇ ਆਮ ਆਦਮੀ, ਇਹਨਾਂ ਦੇ ਭੁਲੇਖੇ 'ਚ ਆ ਕੇ ਨੌਕਰੀ ਨੌਕਰੀ ਮੰਗਣ ਘਰੇ ਨਾ ਜਾ ਵੜਿਓ ਸਾਹਿਬ। ਇੱਜ਼ਤ ਸਾਰਿਆਂ ਦੀ ਮਹਿਫੂਜ਼, ਖੁਦ ਆਪਾਂ ਨੂੰ ਪਹਿਰਾ ਦੇਣਾ ਪਊਗਾ।
ਸਰ, ਅਰਵਿੰਦ ਕੇਜਰੀਵਾਲ
ਤੁਸੀਂ ਐਮਸ ਬਾਰੇ ਕਿਹਾ ਸੀਗਾ ਕਿ ਅਸੀਂ ਇੱਥੇ ਐਮਸ ਲੈ ਕੇ ਆਵਾਂਗੇ, ਤੇ ਹੁਣ ਉਹਨਾਂ ਦੀਆਂ ਜਿਹੜੀਆਂ ਨੌਕਰੀਆਂ, ਜਿਹੜੇ ਉੱਥੇ ਕੰਮ ਕਰ ਰਹੇ, ਉਹਨਾਂ ਦੀਆਂ ਤਨਖਾਹਾਂ ਵੀ ਅੱਧੀਆਂ ਕਰਤੀਆਂ ਤੇ ਉਹਨਾਂ ਨੂੰ ਛੁੱਟੀ ਦਾ ਹੀ
ਮੈਂ ਦੇਖੋ, ਮੈਂ ਪੋਜ਼ਿਟਿਵ ਗੱਲ ਕਰਦਾ ਸਾਹਿਬ, ਮੇਰੀ ਕੋਸ਼ਿਸ਼ ਹੈ, ਰਿੰਕੂ ਜੀ ਬੈਠੇ ਹੈ, ਮੈਂ ਰਿੰਕੂ ਜੀ ਨੂੰ ਤੁਸੀਂ ਬਣਾ ਕੇ ਭੇਜੋ, whatever I am worth, ਜਿਸ ਪੋਜੀਸ਼ਨ 'ਚ ਵੀ ਮੈਂ ਹੋਵਾਂ, ਮੈਂ ਆ ਇੱਕ ਪ੍ਰਾਈਮ ਪ੍ਰਾਪਰਟੀ ਸੀ ਸਾਹਿਬ, ਕਿੰਨੇ 35 ਏਕੜ, ਮੈਂ ਉਸ ਦਿਨ ਤੁਹਾਨੂੰ ਪੁੱਛਿਆ ਸੀ, ਤਕਰੀਬਨ 35 ਏਕੜ ਦੇ ਅੰਦਰ ਹੈ। ਇੱਥੇ ਬਹੁਤ ਵਧੀਆ ਏਮਸ ਬਣ ਸਕਦਾ ਸਾਹਿਬ, ਰੈਡੀਮੇਡ ਆਲਰੇਡੀ ਬਣਿਆ ਹੈ ਜੀ, ਡਾਕਟਰਸ, ਫੈਸਿਲਿਟੀ ਸਾਰਾ ਕੁਝ ਹੋ ਸਕਦਾ ਹੈ। ਮੈਂ ਚਾਹੂੰਗਾ ਵੀ ਸੈਂਟਰਲ ਗਵਰਨਮੈਂਟ ਇਹਨਾਂ ਨਾਲ ਗੱਲਬਾਤ ਕਰਕੇ ਐਕਵਾਇਰ ਕਰੇ ਇਹਨੂੰ, ਐਕਵਾਇਰ ਕਰਕੇ ਏਮਸ ਬਣਾਵੇ।
ਇਸ ਇੱਕ ਸੌਰੀ, ਮੈਂ ਇੱਕ ਮਿੰਟ, ਮੈਂ ਇੱਥੇ ਹੀ ਸਾਰੇ ਜਵਾਬ ਦੇ ਕੇ ਜਾਊਂਗਾ, ਪਲੀਜ਼, ਮੈਨੂੰ ਕੋਈ ਕਾਹਲ ਨਹੀਂ, ਮੈਂ ਵਿਹਲਾ ਹੀ ਬੰਦਾ। ਇਹਨਾਂ ਨੇ ਬਹੁਤ ਵੱਡੇ ਲੋਕ ਹੈ, ਲੀਡਰ ਹੈ, ਮੈਨੂੰ ਤਾਂ ਕੋਈ ਹੈ ਨਹੀਂ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਉਹਨੂੰ ਐਕਵਾਇਰ ਕਰਕੇ ਏਮਜ਼ ਬਣਾਓ ਸਾਹਿਬ। ਇਸ ਇਲਾਕੇ ਦੁਆਬੇ ਦੀ ਬਹੁਤ ਹਸਪੀਟਲ ਇੱਥੇ, ਵੈਰੀ ਕੰਪੀਟੈਂਟ ਹਸਪੀਟਲ ਸਾਹਿਬ, ਬੜੇ ਅੱਛੇ ਹੈ, ਪਰ ਪ੍ਰਾਈਵੇਟ ਹੈ ਸਾਹਿਬ। ਅੱਛਾ ਏਮਜ਼ ਬਣੇ ਇੱਥੇ, ਕਿਉਂਕਿ ਡਾਕਟਰ ਕਦੋਂ ਆਉਂਦਾ ਸਾਹਿਬ? ਡਾਕਟਰ ਮਸ਼ੀਨਾਂ ਨਾਲ ਨਹੀਂ, ਹਸਪਤਾਲ ਮਸ਼ੀਨਾਂ ਨਾਲ ਨਹੀਂ ਬਣਦਾ, ਡਾਕਟਰਸ ਨਾਲ ਬਣਦਾ। ਡਾਕਟਰਸ ਨੂੰ ਇੱਥੇ ਬੱਚਿਆਂ ਨੂੰ ਪੜ੍ਹਾਉਣ ਦੀ ਜਗ੍ਹਾ, ਇਸ ਵੈਲ ਕਨੈਕਟਡ ਸਿਟੀ, ਸਾਰਾ ਕੁਝ ਹੀ ਹੈ। ਹੁਣ ਏਅਰਪੋਰਟ ਵੀ ਚਾਲੂ ਹੋ ਗਿਆ, ਡਾਕਟਰਸ ਵੀ ਆ ਜਾਣਗੇ ਇੱਥੇ, ਕੁਆਲਿਟੀ ਡਾਕਟਰ ਆ ਜਾਣਗੇ। ਉਹ ਹੈ। ਉਸ ਤੋਂ ਅੱਗੇ ਜਿਹੜੀ ਗੱਲ ਉੱਥੇ ਸਟੇਜ ਤੇ ਮੈਂ ਕਹਿ ਨਹੀਂ ਸਕਿਆ, ਹਮੇਸ਼ਾ ਮੈਂ ਆ ਤੁਹਾਡੇ ਤੇ ਜ਼ਿੰਮੇਵਾਰੀ ਲੋਕਾਂ ਨੇ ਦੇਣੀ ਹੈ ਜ਼ਿੰਮੇਵਾਰੀ ਤਾਂ, ਪਰ ਜੇ ਤੁਹਾਨੂੰ ਵਾਹਿਗੁਰੂ ਮਿਹਰ ਕਰੇ ਤੇ ਤੁਹਾਨੂੰ ਉਹ ਮੌਕਾ ਮਿਲੇ ਸਾਹਿਬ, ਹਮੇਸ਼ਾ ਇੱਕ ਆਵਾਜ਼ ਮੈਂ ਬਤੌਰ ਲੀਡਰ ਆਪੋਜੀਸ਼ਨ ਤੇ ਉਸ ਤੋਂ ਪਹਿਲਾਂ 7 ਤੋਂ 12 ਤਾਈਂ ਤੇ 12 ਤੋਂ ਲੈ ਕੇ ਜਦੋਂ ਤੋਂ ਮੇਰਾ ਇੱਕ ਚੱਕੀ ਸੀ, ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਰੌਲਾ ਪੈਂਦਾ ਸੀ ਸਰ, ਅੱਜ ਤਾਈਂ ਪੈਂਦਾ ਫਿਰਦਾ। ਤੇ ਦੇਖੋ ਕੀ ਹਾਲਾਤ ਕਿਹੋ ਜਿਹੇ ਬਣਦੇ। ਦੋ ਬੇਲ ਹੋਈਆਂ ਸੁਪਰੀਮ ਕੋਰਟ ਦੇ ਆਰਡਰ ਤੇ, ਕੇਜਰੀਵਾਲ ਸਾਹਿਬ ਨੂੰ ਕੰਪੇਨ ਕਰੋ। ਦੂਜੀ ਬੇਲ ਪੰਜਾਬ ਦੀ ਹੋਈ ਹੈ, ਜਿਨ੍ਹਾਂ ਕੋਲ ਆਹ ਮਹਿਕਮਾ ਸੀਗਾ ਉਹਨਾਂ ਨੂੰ ਲਿਆਣਗੇ ਇੱਥੇ ਕੰਪੇਨ ਕਰਾਉਣ ਵਾਸਤੇ? ਹਾਂਜੀ, ਮੈਂ ਪੁੱਛਣਾ ਚਾਹੂੰਗਾ ਕਾਂਗਰਸ ਦੇ ਕੈਂਡੀਡੇਟ ਨੂੰ ਵੀ ਤੁਹਾਡੇ ਬੜੇ ਉੱਘੇ ਲੀਡਰ ਹੈ, ਇਹਨਾਂ ਕੋਲ ਵੀ ਰਿਹਾ ਸਭ, ਕੈਂਡੀਡੇਟ ਸਾਹਿਬ ਕੋਲ ਵੀ ਪੀਟੀਯੂ ਰਹੀ ਹੈ। That itself is a premier institution sir. PTU ਲੋਕਾਂ ਨੂੰ ਇਸ ਕਾਬਲ ਬਣਾਉਂਦੀ ਹੈ ਆਪਣਾ ਰੁਜ਼ਗਾਰ ਕਰ ਸਕਣ। ਟੈਕਨੀਕਲ ਯੂਨੀਵਰਸਿਟੀ ਬੇੜਾ ਗਰਕ ਕਰਤਾ ਸਾਹਿਬ ਕਰਪਸ਼ਨ ਦੇ ਦੌਰਾਨ। ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾ ਰਿਹਾ ਵੀ ਉਹ ਪੀਟੀਯੂ ਨੂੰ ਅਗਰ ਐਜ਼ ਅ ਮਿਨਿਸਟਰ ਨਹੀਂ ਸੰਭਾਲ ਸਕੇ, ਐਜ਼ ਚੀਫ ਮਿਨਿਸਟਰ ਨਹੀਂ ਸੰਭਾਲ ਸਕੇ। ਮੈਂ ਗੱਲ ਕਰੀ ਜਾਂਦਾ ਵੀ ਇੱਥੇ ਇੱਕ ਜਿਸ ਤਰ੍ਹਾਂ ਉੱਥੇ ਦਿੱਲੀ 'ਚ ਜੇਐਨਯੂ ਬਣੀ ਸੀ, ਇੱਥੇ ਇੱਕ ਹਾਇਰ ਐਜੂਕੇਸ਼ਨ ਦੀ ਫੈਸਿਲਿਟੀ ਬਣੇ ਜਿਹਦੇ ਵਿੱਚ ਐਸਸੀ ਭਾਈਚਾਰੇ ਦੇ ਨਾਲ ਗਰੀਬ ਵਰਗ ਦੇ ਸਾਰਿਆਂ ਨੂੰ ਫ੍ਰੀ ਐਜੂਕੇਸ਼ਨ ਮਿਲੇ ਸਭ, ਪੋਸਟ ਗ੍ਰੈਜੂਏਸ਼ਨ, ਪੀਐਚਡੀ ਇੱਥੇ ਹੋਣ। ਇੱਕ ਮੈਂ ਗੱਲ ਕਰਦਾ ਸਾਹਿਬ, ਐਵੇਂ ਇੱਥੇ ਟਾਂਕੇ ਲਾਈ ਜਾਂਦੇ, ਪੈਚ ਕਰਾ ਦਿਆਂਗੇ, ਇੱਥੇ ਪੈਚ ਕਰਾ ਦਿਆਂਗੇ। ਪਾਰਲੀਮੈਂਟ ਦੇ ਅੰਦਰ ਇੱਥੇ ਦੀ ਇਲਾਕੇ ਦੀ, ਦੇਸ਼ ਵਾਸਤੇ, ਪੰਜਾਬ ਵਾਸਤੇ ਕੋਈ ਚੀਜ਼ ਮੰਗੀਏ, ਇਹਨਾਂ ਵਾਸਤੇ ਅਸੀਂ ਕੋਸ਼ਿਸ਼ ਹੈ ਸਾਡੀ ਸੋਚ।
ਜਾਖੜ ਸਾਹਿਬ, ਮੇਰਾ ਕੁਐਸਚਨ ਹੈ।
ਆਪਕਾ ਹੋ ਗਿਆ ਜੀ, ਕਿਸੇ ਹੋਰ ਤੋਂ ਪੁੱਛ ਲੈਣਗੇ ਸਰ।
ਜਾਖੜ ਸਾਹਿਬ, ਜਾਖੜ ਸਾਹਿਬ, ਇੱਧਰ ਦੇਖੋ ਜੀ।
ਹਾਂਜੀ, ਹਾਂ, ਬਹੁਤ ਹਾਂਜੀ, ਪਲੀਜ਼
ਜਾਖੜ ਸਾਹਿਬ, ਮੇਰਾ ਕੁਐਸਚਨ ਸੁਣੋ ਤੁਸੀਂ। ਇੱਕ ਮਿੰਟ ਭਾਜੀ, ਇੱਕ ਮਿੰਟ
ਭਾਈ, ਇੱਕ ਇੱਕ ਕਰਕੇ ਕਰ ਲਓ।
ਜਾਖੜ ਸਾਹਿਬ, ਤੁਸੀਂ ਗੱਲ ਕੀਤੀ ਹੈਗੀ ਲੋਕ ਮੁੱਦਿਆਂ ਦੀ, ਫਸਲ ਤੇ ਨਸਲ ਦੀ। ਇਹ 70 ਸਾਲ ਤੋਂ ਵੱਧ ਹੋ ਗਏ ਆਜ਼ਾਦੀ ਨੂੰ।
ਜੀ।
ਸਾਰੇ ਲੀਡਰ ਇਹੀ ਗੱਲ ਕਰਦੇ ਆ ਰਹੇ 70 ਸਾਲ ਤੋਂ ਵੱਧ। bjp ਨੇ 15 ਸਾਲ ਰਾਜ ਕੀਤਾ, ਕਾਂਗਰਸ ਨੇ ਲੰਬੇ ਸਮੇਂ ਦਾ ਰਾਜ ਕੀਤਾ।
ਜੀ,
ਕੀ ਲੀਡਰਾਂ ਦੇ ਲੀਡਰ ਨਿਕੰਮੇ ਰਹੇ ਤੇ ਜਿਹੜੇ ਲੋਕ ਮੁੱਦੇ ਹੱਲ ਨਹੀਂ ਹੋਏ, ਕੀ ਕਰ ਰਹੇ ਆ?
ਦੇਖੋ, ਮੁੱਦੇ ਕੁਝ ਹੱਦ ਤਾਈਂ ਹੱਲ ਹੋਏ ਹੈ, ਬਹੁਤ ਸਾਰੇ ਮੁੱਦੇ ਹੱਲ ਹੋਣ ਵਾਲੇ ਪਏ ਹੈ ਸਾਹਿਬ। ਇਹ ਔਰ
ਪਰ ਨਸ਼ੇ ਦੀ ਤੁਸੀਂ ਗੱਲ ਕੀਤੀ, ਕਿਸਾਨ ਦੀ ਗੱਲ ਕੀਤੀ, ਇਹ ਤਾਂ ਪਿਛਲੇ 17 ਸਾਲਾਂ ਤੋਂ ਕਿਤੇ ਨਹੀਂ ਹੋਏ।
ਦੇਖੋ, ਫਿਰ ਤੁਸੀਂ ਉਸ ਤਰ੍ਹਾਂ ਦੀ ਗੱਲ ਰੀਅਲਿਸਟਿਕ, ਤੁਸੀਂ ਜਰਨਲਿਸਟ ਹੋ, ਜਿੱਥੇ ਤਾਈਂ 10 ਸਾਲ ਦੀ ਗੱਲ ਕਰੀ ਜਾਂਦੇ ਹੋ, 10 ਦੇ ਅੰਦਰ ਮੈਂ ਬਾਰੀ ਬਾਰ ਕੋ ਸੁਣਦੇ ਜਦੋਂ ਮੈਂ ਗੱਲ ਇੱਕ ਮਿੰਟ ਯਾਦ let me, ਮੈਂ 10 ਸਾਲ ਦੀ ਕਰਦਾ ਸਾਂ, ਮੈਂ 10 ਦੀ ਦੱਸਦਾ ਤੁਹਾਨੂੰ।
ਨਾ, ਪਿਛਲੇ ਪੰਜ ਵੀ ਲਾ ਲੈਂਦੇ ਆਪਾਂ। ਓਕੇ, 10 ਦੀ ਦੱਸੋ।
32,000 ਕਰੋੜ ਦੀ ਫਸਲ ਖਰੀਦੀ ਗਈ ਸੀਗੀ 2014 ਸੀ। ਐਤਕੀ ਜਿਹੜੀ ਫਸਲ ਉਹਦੀ ਭੁਗਤਾਨ ਆਈ ਹੈ 70,000 ਕਰੋੜ ਰੁਪਏ। ਹੋਰ ਫਸਲ ਕਿਵੇਂ ਸੰਭਾਲੀ ਜਾਂਦੀ ਹੈ ਸਰ? ਪਰ ਇਹਦੇ ਨਾਲ ਜਿਹੜਾ ਰਾਈਡਰ, ਮੈਂ ਕਹਿੰਦਾ ਵੀ ਮੈਂ ਗੁਰਦਾਸ ਜੀ ਦੀ ਜਿਹੜੀ ਗੱਲ ਕਹੀ ਹੈ ਵੀ ਇਹਦੇ ਨਾਲ ਹੱਲ ਨਹੀਂ ਹੁੰਦਾ। ਐਮਐਸਪੀ ਤਾਂ ਮਿਲ ਗਈ ਪਰ ਹੱਲ ਨਹੀਂ ਹੁੰਦਾ, ਕਿਉਂਕਿ ਛੋਟਾ ਕਿਸਾਨ ਜ਼ਮੀਨ ਹੀ ਉਹਦੇ ਕੋਲ 3 ਏਕੜ ਹੈ, 4 ਏਕੜ ਹੈ, 45 ਤੋਂ ਲੈ ਕੇ 50,000 ਰੁਪਏ ਠੇਕਾ ਹੈ। 1.5 ਲੱਖ 2 ਲੱਖ 'ਚ ਇੱਕ 3-4 ਜੀਆਂ ਦਾ ਪਰਿਵਾਰ ਸਾਲ ਨਹੀਂ ਚੱਲਦਾ ਸਾਹਿਬ। ਉਹਦੀ ਆਮਦਨ ਵਧਾਉਣ ਦੀ ਲੋੜ ਹੈ, ਜਿਹਦੇ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਕੀਮ ਚਲਾਈਆਂ, ਚਾਹੇ ਡੇਅਰੀ ਦੀ ਹੈ, ਚਾਹੇ ਫਿਸ਼ਰੀ ਦੀ ਹੈ, ਚਾਹੇ ਤੁਸੀਂ ਉਹਨੂੰ ਐਨੀਮਲ ਹਸਬੈਂਡਰੀ ਹੈ ਸਾਹਿਬ। ਇਹਨਾਂ ਗੱਲਾਂ ਨਾਲ ਉਹਦੀ ਆਮਦਨ ਵਧਾਉਣ ਦੀ ਲੋੜ ਹੈ ਸਾਹਿਬ। ਮੈਂ ਕਿਹਾ ਵੀ ਧਰਤੀ ਤੋਂ ਆਪਾਂ ਜੋ ਕੁਝ ਕੱਢਣਾ ਸੀ ਕੱਢ ਲਿਆ, ਵੀ have reached the limit. 100 100 ਤੁਸੀਂ ਦੇਖੋ ਸਾਡੇ ਕਈ ਇਲਾਕਿਆਂ 'ਚ ਕਿੰਨਾ ਝੋਨਾ ਨਿਕਲਦਾ ਸਰ, ਹੋਰ ਕੀ ਕੱਢਾਂਗੇ ਇਸ ਤੋਂ ਆਪਾਂ? We have reached the plateau. University ਨੂੰ ਗ੍ਰਾਂਟਸ ਦੀ ਲੋੜ ਹੈ ਵੀ ਵਧੀਆ ਹੋਰ ਕਿਸਮਾਂ ਲੈ ਕੇ ਆਉਣ, ਬਟ ਆਮਦਨ ਵਧਾਉਣ ਦੇ ਵਾਸਤੇ, ਬਿਮਾਰੀ ਆਮਦਨ ਹੈ ਜੀ, ਘੱਟ ਆਮਦਨ ਹੈ, ਉਹਨੂੰ ਵਧਾਉਣ ਦੀ ਲੋੜ ਹੈ, ਨਾ ਕਿ ਐਮਐਸਪੀ ਗਰੰਟੀ ਆ। 10 ਸਾਲ ਅਗਰ ਮਿਲੀ ਹੈ ਤਾਂ ਇਸ ਤੋਂ ਵੱਧ ਕਾਹਦੀ ਗਰੰਟੀ ਹੈ? ਉੱਥੇ ਫੈਸਲੇ ਹੋਣੇ ਦਿੱਲੀ ਦੇ ਅੰਦਰ, ਇੱਥੇ ਪਿੰਡਾਂ ਦੇ ਚੁਰਾਹੇ 'ਚ ਹਲਾ ਹਲਾ ਕਰਕੇ ਨਹੀਂ ਹੋਣਾ। ਮੈਂ ਤਾਂ ਉਹਨਾਂ ਨੂੰ ਕਿਹਾ ਸੀ ਤੁਸੀਂ ਤਾਂ ਉੱਥੇ ਚਲੋ, ਲੜੋ ਆਪਦੇ ਇਲੈਕਸ਼ਨ, ਪਾਰਲੀਮੈਂਟ 'ਚ ਗੱਲ ਰੱਖੋ। ਇੱਕ ਗਰੰਟੀ ਜਿਹੜੀ ਮੈਂ ਕਹਿ ਸਕਦਾ, ਗਰੰਟੀ ਤਾਂ ਮੇਰੀ ਕਾਹਦੀ ਹੈ, ਮੈਂ ਤਾਂ ਆਪਣੀ ਜ਼ਬਾਨ ਦੇ ਸਕਦਾ ਵੀ ਜੇ ਕਹਿੰਦੇ ਨੇ ਗਰੰਟੀ ਜੀ ਕੱਲ ਹਟਾ ਦੇਣਗੇ ਫਿਰ ਕੀ ਕਰਾਂਗੇ? ਕੱਲ ਹਟਾਣਗੇ ਸਾਹਿਬ ਤਾਂ ਸੁਨੀਲ ਜਾਖੜ ਸਭ ਤੋਂ ਪਹਿਲਾਂ ਧਰਨਾ ਲਾਊਗਾ। ਪੰਜਾਬ ਦੀ ਐਮਐਸਪੀ ਅਗਰ ਬੰਦ ਹੁੰਦੀ ਹੈ ਬਿਨਾਂ ਕਿਸਾਨ ਦੀ ਆਮਦਨ ਵਧਾ ਕੇ ਵੀ ਅੱਲਾ ਬਈ ਤੈਨੂੰ ਝੋਨੇ ਚੋਂ ਇੰਨਾ ਰੁਪਈਏ ਕਮਾਉਂਦਾ ਸੀਗਾ, ਆ ਇੰਨੇ ਬਰਾਬਰ ਇਸ ਤੋਂ ਫਾਲਤੂ ਤੇਰਾ ਸਾਧਨ ਕਰਤਾ, ਹੁਣ ਤੁਸੀਂ ਝੋਨਾ ਨਾ ਬੀਜੋ, ਕੁਝ ਹੋਰ ਬੀਜ ਲਓ, ਮੂੰਗ ਬੀਜ ਲਓ। ਉਹ ਦਿਨ ਤਾਂ ਅਸੀਂ ਨਹੀਂ ਉਹ ਦਿੰਦੇ ਆਮਦਨ ਵਧਾਉਂਦੇ ਤਾਂ ਸਭ ਤੋਂ ਪਹਿਲਾਂ ਧਰਨਾ ਮੈਂ ਲਾਉਂਗਾ।
ਜਾਖੜ ਸਾਹਿਬ, ਤੁਸੀਂ ਭਖਦੇ ਮੁੱਦਿਆਂ ਦੀ ਲੈ ਕੇ ਗੱਲ ਕੀਤੀ ਪੰਜਾਬ ਦੀ।
ਐਸਸੀ ਭਾਈਚਾਰੇ ਦੇ ਵਿੱਚ ਤੁਹਾਡੇ ਪ੍ਰਤੀ ਰੋਸ ਪਾਇਆ ਜਾਂਦਾ।
ਸੌਰੀ, ਇੱਕ ਮਿੰਟ ਸਾਹਿਬ, ਇੱਕ ਇੱਕ
ਸਰ, ਐਸਸੀ ਭਾਈਚਾਰੇ ਦੇ ਵਿੱਚ ਤੁਹਾਡੇ ਪ੍ਰਤੀ ਰੋਸ ਪਾਇਆ ਜਾਂਦਾ, ਉਹ ਕਾਰਨ ਇਹ ਹੈ ਕਿ
ਇੱਕ ਮਿੰਟ ਆ ਗਿਆ ਮੈਂ। ਬੜਾ ਸਵਾਲ ਪੁੱਛਿਆ ਤੁਸੀਂ। ਮੈਂ ਸਾਹਿਬ ਮੈਨੂੰ ਤਾਂ ਵੈਸੇ ਤੁਸੀਂ ਆ ਭਾਈਚਾਰੇ ਵਾਲੀ ਗੱਲ ਕਰਕੇ ਕਰਦੇ ਹੋ, ਮੈਨੂੰ ਤਾਂ ਕਿਸੇ ਖਾਤੇ 'ਚ ਪਾਉਂਦੇ ਹੀ ਨਹੀਂ। ਐਸਸੀ ਭਾਈਚਾਰੇ ਦਾ ਸਭ ਤੋਂ ਵੱਡਾ ਇੰਸਟਾਂਸ ਕਿਹੜਾ ਹੋਇਆ ਪੰਜਾਬ ਦੇ ਅੰਦਰ? ਤੁਹਾਨੂੰ ਤਾਂ ਸ਼ਾਇਦ ਪਤਾ ਵੀ ਨਹੀਂ। 2015 ਦੇ ਅੰਦਰ ਸਾਡੇ ਅਬੋਹਰ ਦੇ ਅੰਦਰ ਭੀਮ ਟਾਂਕ ਸੀਗਾ, ਇੱਕ ਨੌਜਵਾਨ ਸੁਨੱਖਾ ਮੁੰਡਾ ਸੀਗਾ, ਮੇਰੇ ਖਿਆਲ 'ਚ ਮੂਸੇ ਵਾਲਾ ਜਿੱਡਾ ਉਹਦਾ ਕੱਦ ਸੀਗਾ, ਉਹਦੀ ਬਣਤਰ ਉਸ ਤੋਂ ਵੀ ਤਕੜੀ ਸੀ। ਉਹਨੂੰ ਟੋਟੇ ਟੋਟੇ ਕਰਕੇ ਵੱਢਿਆ ਗਿਆ ਸਰ। ਤੇ ਤੁਸੀਂ ਅੱਜ ਮੈਨੂੰ ਕਹੀ ਜਾਂਦੇ ਹੋ ਭਾਈਚਾਰੇ ਦੀ ਗੱਲ ਕਰਦੇ ਹੋ ਸਾਹਿਬ। ਕਹਿੰਦਾ ਹਮ ਤੋਂ ਲੁੱਟ ਗਏ ਤੇਰੇ ਪਿਆਰ ਮੇਂ ਔਰ ਤੁਝਕੋ ਖਬਰ ਕਬ ਹੋਗੀ। 23 ਬੰਦੇ ਇਨਵੋਲਵ ਸੀਗੇ ਸਭ, 23 ਬੰਦੇ, 23 ਬੰਦਿਆਂ ਨੂੰ ਉਮਰ ਕੈਦ 'ਚ ਠੋਕ ਰੱਖਿਆ, ਸੁਪਰੀਮ ਕੋਰਟ ਤੇ ਲੈ ਕੇ ਗਿਆ। ਇਹ ਜਿਹੜੇ ਅੱਜ ਐਸਸੀ ਭਾਈਚਾਰੇ ਦੇ ਠੇਕੇਦਾਰ ਬਣੇ ਫਿਰਦੇ ਆ, ਜਿਹੜੇ ਕਹਿੰਦੇ ਐਸਸੀ ਭਾਈਚਾਰੇ ਨੂੰ ਸੁਨੀਲ ਨੇ ਬੇਇੱਜ਼ਤੀ ਕਰਤੀ, ਇੱਕ ਨਹੀਂ ਬੋਲਿਆ ਜੀ ਉੱਥੇ। ਉਹ ਬੰਦਾ ਜਿਹੜਾ ਜੇਲ੍ਹ 'ਚ ਬੈਠਾ ਅੱਜ, ਉਹ ਬੰਦਾ ਸੁਖਬੀਰ ਬਾਦਲ ਹੋਰਾਂ ਦਾ ਚਹੇਤਾ, ਸਾਡੇ ਇਲਾਕੇ ਦਾ ਅਕਾਲੀ ਦਲ ਦਾ ਹਲਕਾ ਇੰਚਾਰਜ, ਉਹਦੇ ਤੇ ਕੇਸ ਨਹੀਂ ਸੀ ਰਜਿਸਟਰ ਹੁੰਦਾ ਤੇ ਕੇਸ ਰਜਿਸਟਰ ਕਰਾ ਕੇ ਆ ਕਾਂਗਰਸ ਪਾਰਟੀ, ਸੁਣੋ ਉਹ ਵੀ ਗੱਲ, ਆ ਜਿਹੜੇ ਅੱਜ ਬਣੇ ਬੈਠੇ ਜਿਹੜੇ ਜਿਹੜੇ ਇਲਜ਼ਾਮ ਲਾ ਰਹੇ ਹੈ ਉਹਨਾਂ ਦੀ ਗੱਲ ਕਰਦਾ ਮੈਂ, ਆਪਣੇ ਕੈਂਡੀਡੇਟ ਸਾਹਿਬ।
ਸੁਪਰੀਮ ਕੋਰਟ ਲੈ ਗਿਆ ਉਹ ਕੇਸ। ਪੈਸੇ ਬਹੁਤ ਆ ਸਾਹਿਬ ਉਹਦੇ ਕੋਲ, ਹਨੇਰੀ ਆਈ ਪਈ ਹੈ ਪੈਸਿਆਂ ਦੀ ਉਹਦੇ ਕੋਲ। ਉਹਨੇ ਕਪਿਲ ਸਿੱਬਲ ਨੂੰ ਕੀਤਾ ਸਾਹਿਬ ਕੇਸ। ਕਪਿਲ ਸਿੱਬਲ ਉਹਦਾ ਵਕੀਲ ਬਣ ਕੇ, ਬਹੁਤ ਸੀਨੀਅਰ ਹੈ, ਮੈਂ ਕਪਿਲ ਸਿੱਬਲ ਜੀ ਕਹੂੰਗਾ, ਕਪਿਲ ਸਿੱਬਲ ਜੀ ਉਹਦੀ ਉੱਥੇ ਬੇਲ ਕਰਾਉਣ ਵਾਸਤੇ ਪਹੁੰਚ ਗਏ ਸੁਪਰੀਮ ਕੋਰਟ। ਤੇ ਮੈਂ ਉਹ ਸਾਡੇ ਵਕੀਲਾਂ ਦੀ, ਚਾਹੇ ਸੁਰਿੰਦਰ ਤਿੰਨਾ ਜੀ ਸੀਗੇ ਇੱਥੇ ਚੰਡੀਗੜ੍ਹ ਤੇ ਚਾਹੇ ਸਾਡੇ ਅਰੋੜਾ ਸਾਹਿਬ ਉੱਥੇ ਸੀਗੇ ਦਿੱਲੀ, ਛੱਡ ਕੇ ਜਾਣਾ ਪਿਆ ਉਹਨੂੰ ਵਿਚਾਲੇ, ਕਹਿ ਮਿਲੋਰਡ ਐਕਸਕਿਊਜ਼ ਮੀ ਆ ਕਪਿਲ ਸਿੱਬਲ ਨੂੰ ਵੀ ਤੁਸੀਂ ਸੁਨੀਲ ਜਾਖੜ ਦੇ ਕਹਿਣ ਤੇ ਪਾਰਲੀਮੈਂਟ 'ਚ ਸਵਾਲ ਉਠਵਾਇਆ ਸੀਗਾ ਵੀ ਤੁਸੀਂ ਦਲਿਤ ਮਰਵਾਈ ਜਾਂਦੇ ਹੋ। ਉਦੋਂ ਇਹਨੇ ਕਪਿਲ ਸਿੱਬਲ ਜੀ ਉੱਥੇ ਵਾਕ ਆਊਟ ਕਰਕੇ ਰਾਹੁਲ ਗਾਂਧੀ ਦੇ ਨਾਲ ਬਾਹਰ ਆਏ ਸੀਗੇ, ਉੱਥੇ ਫੀਸ ਲੈ ਕੇ ਜਾ ਕੇ ਖੜ ਗਏ ਤੇ ਉਦੋਂ ਭਜਾਇਆ। ਉਹਦੇ ਬਾਅਦ ਲੰਡਨ ਤੋਂ ਬੁਲਾਇਆ, 50 ਲੱਖ ਰੁਪਏ ਫੀਸ ਲਈ ਸਭ ਆਹ ਵਕੀਲ ਨੇ ਉੱਥੋਂ ਲੰਡਨ ਤੋਂ ਆ ਕੇ ਉਹ ਠੋਕਿਆ ਪਿਆ ਸਰ। ਹੋਰ ਸਭ ਮੈਂ ਕੋਈ ਉਹ ਰਮਾਇਣ 'ਚ ਸੁਣਦੇ ਆ, ਹਨੂਮਾਨ ਜੀ ਨੇ ਸੀਨਾ ਪਾੜ ਕੇ ਦਿਖਾਇਆ ਸੀ, ਇੱਕ ਨਾ ਚੁੰਨੀ ਬੋਲਿਆ ਸੀ, ਕੱਲਾ ਇੱਕ ਬੰਦਾ ਅਜੈਬ ਸਿੰਘ ਭੱਟੀ, ਉਦੋਂ ਡਿਪਟੀ ਸਪੀਕਰ ਜਿਹੜੇ ਸੀਗੇ, ਹੁਣ ਬਾਅਦ 'ਚ ਬਣੇ, ਉਹ ਸਾਡੇ ਉੱਥੇ ਆ ਕੇ ਦੋ ਚਾਰ ਵਾਰੀ ਉਹ ਆ ਕੇ ਗਏ, ਕੋਈ ਨਹੀਂ ਆਇਆ ਸਾਹਿਬ। ਇਹ ਲੀਡਰ ਕੋਈ ਝਾਂਕਿਆ ਨਹੀਂ ਸਾਹਿਬ। ਹੋਰ ਬਹੁਤ ਕੁਛ ਆਪ ਆ ਗਏ, ਸਵਾਲ ਕਿਸੇ ਹੋਰ ਦਾ ਕਰੋ ਤੁਸੀਂ।
ਪੰਜਾਬ ਦੇ ਮੁੱਦਿਆਂ ਨੂੰ ਲੈ ਕੇ
ਦੀ ਗੱਲ ਕੀਤੀ ਹੈ ਜੀ, ਤੁਸੀਂ ਡਰੱਗ ਦੀ ਗੱਲ ਕੀਤੀ, ਤੁਸੀਂ ਡਰੱਗ ਦੀ ਗੱਲ ਕੀਤੀ, ਨਸ਼ੇ ਦੀ ਗੱਲ ਕੀਤੀ।
ਸੌਰੀ, ਹਾਂਜੀ ਜੀ ਜੀ,
ਸਪੋਕਸਮੈਨ ਆਏ ਸੀ ਚਰਨਜੀਤ ਸਾਂਪਰਾ ਕਾਂਗਰਸ ਦੇ ਜੀ, ਨੈਸ਼ਨਲ ਸਪੋਕਸਮੈਨ, ਕਾਂਗਰਸ ਦੇ ਨੈਸ਼ਨਲ ਸਪੋਕਸਮੈਨ ਸਾਂਪਰਾ ਸਾਹਿਬ ਇੱਥੇ ਆਏ ਸੀ ਇਸ ਜੀ।
ਸੌਰੀ ਸਪਰਾ ਜੀ, ਅੱਛਾ ਹਾਂ,
ਉਹਨਾਂ ਦਾ ਕਹਿਣਾ ਸੀਗਾ ਜੀ ਜਿਹੜਾ ਡਰੱਗ ਹੈ ਉਹ ਸੀਮਾ ਪਾਰ ਤੋਂ ਆ ਰਿਹਾ, ਪਾਕਿਸਤਾਨ ਤੋਂ ਆ ਰਿਹਾ। 50 ਕਿਲੋਮੀਟਰ ਜਿਹੜੀ ਹੈਗੀ ਹੈ ਸੀਮਾ ਸੈਂਟਰ ਦੇ ਅੰਡਰ ਹੈ, ਜਿਹੜੀ ਸੈਂਟਰ ਦੇ ਫੋਰਸਿਸ ਹੈਗੀਆਂ ਨੇ, ਤੇ ਜ਼ਿੰਮੇਵਾਰੀ ਜਿਹੜੀ ਕਿਹਦੀ ਬਣਦੀ ਹੈ? ਸਟੇਟ ਗਵਰਨਮੈਂਟ ਦੀ ਬਣਦੀ ਹੈ, ਸਟੇਟ ਨੇ?
ਦੋਨੋਂ ਰਲ ਕੇ ਕਰਦੇ ਆ ਸਾਹਿਬ। ਇੱਥੇ ਐਨਸੀਬੀ ਜੇ ਇੱਕੋ ਹੀ ਬਣੀ ਹੈ, ਨਾਰਕੋਟਿਕਸ ਕੰਟਰੋਲ ਬਿਊਰੋ ਜਦੋਂ ਇੱਕ ਬਣਿਆ। ਪਰਸੋਂ ਆਹੀ ਗੱਲ ਮੈਂ ਅਮਿਤ ਸ਼ਾਹ ਜੀ ਸਾਹਮਣੇ ਚੱਕੀ ਸੀ, ਉਹਨਾਂ ਨੇ ਕਿਹਾ 17 ਦੀ ਅਸੀਂ ਤਿਆਰੀ ਕਰੀ ਬੈਠੇ ਹਾਂ। ਕੱਲੇ ਜੂਰਿਸਡਿਕਸ਼ਨ ਦੇਣ ਨਾਲ ਕੁਝ ਨਹੀਂ ਹੁੰਦਾ ਸਾਹਿਬ, ਸਾਰੇ ਸਾਧਨ ਦੇਣੇ ਪੈਣਗੇ। ਅਸੀਂ ਉਹਦੇ ਤੇ ਨਿਗਾਹ ਹੈ ਸਾਹਿਬ। ਸਟੇਟ ਆਪਣੀ ਜ਼ਿੰਮੇਵਾਰੀ, ਸਟੇਟ ਨੂੰ ਅਸੀਂ ਬਾਰ-ਬਾਰ ਆਹੀ ਕਿਹਾ ਵੀ ਤੁਹਾਨੂੰ ਕਿਸੇ ਚੀਜ਼ ਦੀ ਮਦਦ ਦੀ ਲੋੜ ਹੈ, ਐਂਟੀ ਡਰੋਨ ਟੈਕਨੋਲੋਜੀ ਚਾਹੀਦੀ ਹੈ, ਉਹ ਅਸੀਂ ਦੇਣ ਨੂੰ ਤਿਆਰ ਹੈ, ਪੈਸੇ ਮਦਦ ਦੀ ਲੋੜ ਆ ਉਹ ਸਾਨੂੰ ਚਾਹੀਦੀ ਹੈ, ਪਰ ਇਹਨਾਂ ਦਾ ਧਿਆਨ ਹੈ ਨਹੀਂ ਸਾਹਿਬ, ਕਿਉਂਕਿ ਬਹੁਤ ਮੋਟਾ ਖੇਡ ਹੈ, ਬਹੁਤ ਮੋਟਾ ਖੇਡ ਹੈ। ਇਹਦੇ ਵਾਸਤੇ ਰਿਜ਼ੋਲਵ ਚਾਹੀਦਾ ਹੈ ਔਰ ਰਿਜ਼ੋਲਵ ਇੱਥੇ ਹੈ ਨਹੀਂ ਸਾਹਿਬ। ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖ ਲਓ, ਸੁਨੀਲ ਤੋਂ ਪੁੱਛਣ ਦੇ ਬਜਾਏ ਆਪਣੇ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਪੁੱਛ ਲਓ, ਉਹ ਦੱਸ ਦੇਣਗੇ ਸਾਰੇ ਤੁਹਾਨੂੰ।
ਜਾਖੜ ਸਾਹਿਬ, ਤੁਸੀਂ ਇੱਕ ਗੱਲ ਦੀ ਸ਼ੁਰੂਆਤ ਕੀਤੀ ਸੀ ਪੰਜਾਬ ਦੇ ਭਖਦੇ ਮੁੱਦਿਆਂ ਨੂੰ ਲੈ ਕੇ।
ਜਾਖੜ ਸਾਹਿਬ, ਜਲੰਧਰ ਨਸ਼ਿਆਂ ਦਾ ਗੜ੍ਹ
ਸੌਰੀ, ਆਰਾਮ ਨਾਲ, ਕੋਈ ਐ ਨਾ ਕਰੋ, ਆਰਾਮ ਨਾਲ ਸਭ।
ਜੀ ਜਾਖੜ ਸਾਹਿਬ, ਤੁਸੀਂ ਪੰਜਾਬ ਦੇ ਭਖਦੇ ਮੁੱਦਿਆਂ ਨੂੰ ਲੈ ਕੇ ਗੱਲ ਕੀਤੀ ਸੀਗੀ, ਲੇਕਿਨ ਹਫ਼ਤੇ ਤੋਂ ਨਹੀਂ, ਸਰ ਸਵਾਲ ਸੁਣ ਲਓ, ਸਰ ਸਵਾਲ ਸੁਣ ਲਓ,
ਜੀ ਜੀ, ਮੈਂ ਕੋਈ ਗੁਨਾਹ ਤਾਂ ਨਹੀਂ ਕੀਤਾ, ਭਖਦੇ ਮੁੱਦਿਆਂ ਦੀ ਗੱਲ ਕੀਤੀ ਹੈ। ਤੁਸੀਂ ਤਾਂ don't accuse ਮੀ। ਕਦੇ ਮੈਨੂੰ ਕਹਿ ਦਿੰਦੇ ਹਿੰਦੂ ਹੋਣ ਕਰਕੇ ਆਪ ਗੁਨਾਹਗਾਰ ਹੈ, ਹੁਣ ਤੁਸੀਂ ਕਹੇ ਮੁੱਦੇ ਚੱਕ ਲਏ ਤਾਂ ਮੈਂ ਗੁਨਾਹਗਾਰ ਹਾਂ।
ਸਰ ਸਵਾਲ ਸੁਣ ਲਓ। ਨਹੀਂ, ਸਰ ਸਵਾਲ ਸੁਣ ਲਓ।
ਪਿਆਰ ਨਾਲ ਗੱਲ ਕਰੋ, ਆਮ not be ਇੰਟਰੋਗੇਟਡ, ਮੈਂ ਤਾਂ ਗੱਲ ਕਰਨ ਆਇਆ ਤੁਹਾਡੇ ਕੋਲ, ਪਲੀਜ਼।
ਸਰ, ਮੀਡੀਆ ਦੇ ਵਿੱਚ ਇੱਕ ਭਖਦਾ ਮੁੱਦਾ ਜਿਹੜਾ ਹਫ਼ਤੇ 10 ਦਿਨ ਤੋਂ ਖਬਰਾਂ ਲੱਗ ਰਹੀਆਂ, ਤੁਹਾਡੇ ਪ੍ਰੈਸ ਸਚਿਵ ਜਿਹੜੇ ਮੀਡੀਆ ਦੇ ਪੈਸੇ ਪਿੱਛੋਂ ਉੱਪਰੋਂ ਆਏ ਐਡਵਰਟਾਈਜ਼ਮੈਂਟ ਲਈ, ਸੋਸ਼ਲ ਮੀਡੀਆ ਤੇ ਖਾ ਗਏ, ਉਹਦੇ ਬਾਰੇ ਤੁਸੀਂ ਕੀ ਜਾਂਚ ਕਰਵਾਓਗੇ?
ਛੱਡਿਆ ਕਰੋ ਜੀ ਤੁਸੀਂ।
ਜਾਖੜ ਸਾਹਿਬ,
ਪੰਜਾਬ ਦੇ ਵਿੱਚ ਜਿਹੜਾ ਜਲੰਧਰ ਹੈ, ਉਹ ਨਸ਼ਿਆਂ ਦਾ ਸੈਂਟਰ ਬਣਦਾ ਜਾ ਰਿਹਾ। ਬਾਪੂ ਜੀ, ਤੁਹਾਨੂੰ ਵੀ ਪਤਾ ਵਾ ਨਸ਼ੇ ਕਿੰਨੇ ਫੜੇ ਗਏ ਪਿਛਲੇ 6 ਮਹੀਨਿਆਂ ਦੇ ਵਿੱਚ।
ਯਾਰ, ਇਸ ਤਰ੍ਹਾਂ ਦਾ ਆਹ ਤਾਂ ਪੰਜਾਬ ਦੀ ਅਸੈਂਬਲੀ ਬਣ ਗਈ ਜਿਵੇਂ ਕਹੇ ਕਹੇ। ਅੱਛਾ, ਆਈਪੀ ਜੀ, ਜੀ ਪਲੀਜ਼।
ਜਾਖੜ ਸਾਹਿਬ।
ਇੱਕ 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 ਸੈਕਿੰਡ, ਮੈਂ ਜਾਊਂਗਾ ਤਾਂ ਪਲੀਜ਼। ਤੁਹਾਡਾ ਇੱਕ ਸਵਾਲ ਹੋ ਗਿਆ ਸਭ ਤੋਂ ਪਹਿਲਾਂ ਤੁਹਾਡਾ। ਇੱਕ ਸੈਕਿੰਡ, ਆਈਪੀ ਜੀ ਕਹਿ ਰਹੇ ਕੁਛ।
ਤੁਹਾਨੂੰ ਕੀ ਲੱਗਦਾ ਵੀ finally who is responsible for the drug menace in Punjab?
It is a collective failure, sir, on part of leadership, the leadership vacuum, collusion of agencies and the administration, and obviously there is a market which exists, sir. As long as there is a market, or the market rule ਹੈ ਸਾਹਿਬ, ਕੋਈ ਨਾ ਕੋਈ।
ਨਹੀਂ, ਪਰ ਸਾਨੂੰ ਤਾਂ ਇਹ ਕਿਹਾ ਗਿਆ ਸੀ ਨਾ ਵੀ 3 ਮਹੀਨੇ 'ਚ ਖਤਮ ਹੋ ਜਾਊਗਾ।
ਉਹ 3 ਮਹੀਨਿਆਂ 'ਚ ਨਹੀਂ ਹੋ ਸਕਦਾ ਸਾਹਿਬ। That's why ਅਸੀਂ ਪਹਿਲਾਂ ਕਿਹਾ ਸੀਗਾ, ਜਦੋਂ ਕੈਪਟਨ ਸਾਹਿਬ ਨੇ ਕਿਹਾ ਅਸੀਂ ਕਰ ਦਿਆਂਗੇ, ਨਹੀਂ ਹੋਇਆ, ਉਹਦਾ ਭੁਗਤ ਰਹੇ ਅਸੀਂ। ਹੁਣ ਇਹ ਲੋਕ ਵੀ ਭੁਗਤਣਗੇ ਸਾਹਿਬ। ਇਹਨਾਂ ਨੇ ਕਿਹਾ ਅਸੀਂ ਮਹੀਨੇ 'ਚ ਕਰ ਦਿਆਂਗੇ, ਬਟ ਕੋਈ ਕੰਕਰੀਟ ਐਫਰਟ ਤਾਂ ਕਰਨ ਸਾਹਿਬ। No effort has been made, has been brushed aside. ਉਹਨੂੰ they are trying to brush it under the carpet, ਕੁਝ ਹੈ ਹੀ ਨਹੀਂ। ਮੈਂ ਸੌਰੀ, ਮੈਂ ਬਾਅਦ 'ਚ ਤੁਹਾਨੂੰ ਸਾਰਿਆਂ ਨੂੰ ਮੇਲ ਕਰੂੰਗਾ, ਮੇਰੇ ਫੇਸਬੁੱਕ ਤੇ ਪਾਉਂਗਾ ਕੀ ਐਫਰਟ ਕੀਤਾ ਜੀ ਇਹਨਾਂ ਨੇ। ਇੱਕ ਐਫਰਟ ਕੀਤਾ ਇਹਨਾਂ ਨੇ, 25,000 ਬੱਚਿਆਂ ਨੂੰ ਲੈ ਕੇ ਭਗਵੰਤ ਮਾਨ ਜੀ ਹਰਮੰਦਰ ਸਾਹਿਬ ਪਹੁੰਚ ਗਏ। ਉਹਨਾਂ ਨੂੰ ਵਿਚਾਰਿਆਂ ਨੂੰ ਬਾਹਰ 25 ਬੱਚਿਆਂ ਨੂੰ ਸਾਰਿਆਂ ਨੂੰ ਲਿਆ ਕੇ ਉੱਥੇ ਬਿਠਾਤਾ। ਦੂਜਾ ਐਫਰਟ ਹੋਇਆ, ਪਿੰਡੋਂ ਪਿੰਡ, ਪਿੰਡ ਦੀਆਂ ਉਹ ਕਮੇਟੀਆਂ ਬਣ ਗਈਆਂ। ਮੇਰੇ ਕੋਲ photograph, sorry, I wish I had carried it with me. ਉਹ ਫੋਟੋ ਹੈ ਜਿੱਥੇ 70 70 ਸਾਲ ਦੀ ਮੈਚੁਰ ਲੇਡੀਜ਼ ਲਾਠੀਆਂ ਲਈ ਬੈਠੀਆਂ ਰਾਤ ਨੂੰ ਸੜਕ ਦੇ ਉੱਤੇ ਠੀਕਰੀ ਪਹਿਰਾ ਦੇ ਰਹੇ ਸਨ। ਆ ਤਾਂ ਕੋਈ ਸਰਕਾਰ ਹੈਜ਼ ਕੋਲੈਪਸਡ ਅਪ ਦੇ। ਇਸੇ ਕਰਕੇ ਮੈਂ ਕਹਿ ਰਿਹਾ, the government has totally abdicated its responsibility. ਚਾਹੇ ਕਿਸਾਨ ਬੈਠੇ ਹੈ, ਚਾਹੇ ਕਿਸਾਨਾਂ ਨੇ ਰੇਲਵੇ ਰੋਕ ਲਿਆ, ਟਰੈਕ ਰੋਕ ਲਏ, ਚਾਹੇ ਇੱਥੇ ਵਿਚਾਰੀ ਜਨਾਨੀਆਂ ਨੂੰ, ਸਾਡੇ ਬਜ਼ੁਰਗ ਮਾਤਾਵਾਂ ਨੂੰ, ਉਹਨਾਂ ਨੂੰ ਉੱਥੇ ਸੜਕਾਂ ਤੇ ਬਿਠਾਤਾ ਰਾਤ ਨੂੰ ਠੀਕਰੀ ਪਹਿਰਾ ਲਾਉਣ ਵਾਸਤੇ। ਆਹ ਕੰਮ ਇੱਕ ਮਜ਼ਬੂਤ ਲੀਡਰਸ਼ਿਪ ਵਿਦ ਰਿਜ਼ੋਲਵ ਕਰ ਸਕਦੇ ਹੈ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਤੁਸੀਂ ਤਾਂ ਸਵਾਲ ਚੱਕ ਲਿਆ ਵੀ ਉਹ ਭਗਵੰਤ ਮਾਨ ਜੀ ਨੇ ਉਹ ਚੱਕ ਲਿਆ ਵੀ ਮੈਂ ਕਹਿੰਦੇ ਜੀ ਮੈਨੂੰ ਧਮਕੀ ਦੇ ਗਏ। ਅਸਲ 'ਚ ਉਹਨਾਂ ਨੇ ਆ ਕੇ ਸੀ, ਮੈਂ ਇਸ ਮਸਲੇ ਨੂੰ ਜੜ ਸੇ ਨਿਕਾਲੂੰਗਾ ਸਾਹਿਬ। ਮੋਸਟ ਇੰਪੋਰਟੈਂਟ ਅਨਾਉਂਸਮੈਂਟ ਅਮਿਤ ਸ਼ਾਹ ਜੀ ਆ ਸੀ ਵੀ ਮੈਂ ਇਸ ਮਸਲੇ ਨੂੰ ਜੋ ਕਹਿੰਦਾ ਜੜ ਸੇ ਨਿਕਾਲ ਕੇ ਖਤਮ ਕਰੂੰਗਾ, ਉਹ ਉਹਦਾ ਰਿਜ਼ੋਲਵ ਸੀਗਾ ਸਾਹਿਬ।
ਜਾਖੜ ਸਾਹਿਬ, ਇੱਕ ਕੁਐਸਚਨ ਜਾਖੜ ਸਾਹਿਬ, ਜਾਖੜ ਸਾਹਿਬ, ਇੱਕ ਕੁਐਸਚਨ ਹੈ। ਇਹ ਕਿਸਾਨਾਂ ਦਾ ਮੁੱਦਾ ਹਜੇ ਤੱਕ ਹੱਲ ਨਹੀਂ ਹੋਇਆ। ਚਲੋ ਇਲੈਕਸ਼ਨ ਚੱਲਦੇ ਪਏ ਆ। ਜੇ ਕੱਲ ਨੂੰ ਤੁਹਾਡੀ, ਜਿਵੇਂ ਕਿ ਤੁਸੀਂ ਕਹਿ ਰਹੇ ਹੋ, ਮੰਨ ਲਓ ਸੈਂਟਰ 'ਚ ਦੁਬਾਰਾ ਮੋਦੀ ਸਾਹਿਬ ਆ ਜਾਂਦੇ, ਕੀ ਕਿਸਾਨਾਂ ਤੇ ਤੁਸੀਂ ਫੋਰਸਫੁਲੀ ਐਕਸ਼ਨ ਲਓਗੇ ਕਿ ਕੀ ਉਹਨਾਂ ਨਾਲ ਬੈਠ ਕੇ ਮਸਲਾ ਹੱਲ ਕੀਤਾ ਜਾਏਗਾ?
ਤੁਸੀਂ you are ਪੁੱਟਿੰਗ ਐਵੇਂ ਤੁਸੀਂ ਆਪਣਾ ਲਾਰੇ। Who has talked about with forceful action? Forceful action ਲਿਆ ਜਾਊਗਾ ਕਰਪਟ ਬੰਦਿਆਂ ਦੇ ਖਿਲਾਫ, ਫੋਰਸਫੁਲ ਐਕਸ਼ਨ ਲਿਆ ਜਾਊਗਾ ਡਰੱਗ ਦੇ ਖਿਲਾਫ। ਕਿਸਾਨਾਂ ਨਾਲ ਇਸ ਮਸਲੇ ਦਾ ਪਹਿਲੇ ਦਿਨੋਂ ਮੈਂ ਕਹਿ ਰਿਹਾ, ਗੱਲਬਾਤ ਨਾਲ ਹੱਲ ਨਿਕਲੂਗਾ, ਇਹਦਾ ਪਾਰਲੀਮੈਂਟ 'ਚ ਹੱਲ ਹੋਣਾ ਹੈ।
ਲੇਕਿਨ ਪਿਛਲੇ ਕਈ ਮਹੀਨਿਆਂ ਤੋਂ ਨਿਕਲਿਆ ਨਹੀਂ ਨਾ ਸਰ ਜੀ।
ਸੋ ਪਲੀਜ਼
ਇਹ ਨਾ ਹੋਵੇ ਕਿ ਉਹ ਵਿਚਾਰੇ ਬੈਠੇ ਰਹਿਣ 2 ਸਾਲ ਹੋਰ।
ਕਈ ਸਾਲ ਤੋਂ, ਕਈ ਸਾਲ।
ਇਹ ਜਿਹੜੇ ਵਕੀਲ ਬਣੇ ਬੈਠੇ ਆ, ਹੋਣ ਨਹੀਂ ਦਿੰਦੇ ਸਭ। ਵਕੀਲ ਤਾਂ ਰਲੇ ਆ ਤੁਸੀਂ ਚੋਰਾਂ ਨਾਲ।
Sir, sir, Jakhar Sahib, sir, ਜਾਖੜ ਸਾਹਿਬ,
ਜਾਖੜ ਸਾਹਿਬ, ਮੇਰਾ ਸਵਾਲ ਹੈ।
ਜਾਖੜ ਸਾਹਿਬ, ਕਿਸਾਨ
ਲੱਖਪਤੀ ਦੀਦੀ ਸਾਰੇ ਸਟੇਟਾਂ ਦੇ ਵਿੱਚ ਲਾਗੂ ਹੈ, ਇੱਕ ਪੰਜਾਬ ਨੂੰ ਛੱਡ ਕੇ। ਪੰਜਾਬ ਵਿੱਚ
ਮੈਂ ਕਹਿ ਰਿਹਾ ਪੰਜਾਬ ਦੇ ਅੰਦਰ ਅਸੀਂ ਪੈਸੇ ਲੈਣ ਨੂੰ ਤਿਆਰ ਨਹੀਂ। 900 ਕਰੋੜ ਰੁਪਈਆ ਸਾਲਾਨਾ ਅਸੀਂ ਲੈ ਕੇ ਨਹੀਂ ਦੇ ਰਹੇ। ਉਹਦੇ ਵਿੱਚ ਸਾਰਿਆਂ ਨੂੰ ਜਿਹੜੇ ਹੈਗੇ ਉਹਨਾਂ ਦੇ ਕਲੈਕਟਿਵਸ ਹੈਗੇ, ਉਹਨਾਂ ਨੂੰ ਅਸੀਂ ਮਦਦ ਦੇ ਰਹੇ ਹਾਂ। ਅਸੀਂ ਡਰੋਨਸ ਦੇ ਰਹੇ ਹਾਂ ਤਾਂ ਕਿ ਪੈਸਟੀਸਾਈਡ, ਫਰਟੀਲਾਈਜ਼ਰ ਵੀ ਸਪਰੇਅ ਕੀਤਾ ਜਾ ਸਕੇ ਡਰੋਨ ਦੇ ਨਾਲ। ਇਹ ਇੰਪਲੀਮੈਂਟ ਸਟੇਟ ਨੇ ਕਰਨਾ ਹੈ। ਸਟੇਟ ਆਪਣੀ ਫੋਟੋ ਲਾਉਣ ਦੇ ਚੱਕਰ ਦੇ ਵਿੱਚ ਹਰੇਕ ਨੂੰ ਰੋਕੀ ਬੈਠਾ। ਸਕੀਮ ਹੈ ਮੈਡਮ, ਸਕੀਮ ਤਾਂ ਹਾਂ, ਜਿਹੜੇ ਪੈਸੇ ਐਨਐਚਐਮ ਦੇ ਪੈਸੇ ਵੀ ਉਹਨਾਂ ਦੇ ਹਿਸਾਬ, ਰਾਸ਼ਨ ਵੀ ਸੈਂਟਰ ਦਾ ਹੀ ਹੈ, ਟਾਇਲਟ ਬਣ ਰਹੇ ਉਹ ਵੀ ਸੈਂਟਰ ਦੇ ਹੈ, ਸੜਕਾਂ ਜਿਹੜੀਆਂ ਬਣੀਆਂ ਜਿਹਦੇ ਸੁਖਬੀਰ ਜੀ ਕਲੇਮ ਕਰਦੇ ਮੈਂ ਬਣਾਇਆ ਨੈਸ਼ਨਲ ਹਾਈਵੇ, ਉਹ ਵੀ ਸੈਂਟਰ ਦੇ ਹੈ ਸਰ। ਪੈਸਾ ਤਾਂ ਸਾਰਾ ਹੀ ਸੈਂਟਰ ਦਾ ਹੈ। ਤੁਸੀਂ ਥੋੜਾ
ਸਰ, ਮੇਰੀ ਗੱਲ ਸੁਣੋ ਸਰ।
ਤੁਸੀਂ ਦੋਨੋਂ ਫੈਸਲਾ ਕਰ ਲਓ ਕਿਹੜਾ।
ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਚੁਣਾਵ ਪ੍ਰਚਾਰ ਕਰ ਰਹੇ ਨੇ।
ਜੀ ਜੀ
ਠੀਕ ਹੈ, ਦੂਸਰੇ ਸਾਹਮਣੇ ਮੋਦੀ ਜੀ ਤੇ ਅਮਿਤ ਸ਼ਾਹ ਤੇ ਨਿਸ਼ਾਨੇ ਵੀ ਸਾਧ ਰਹੇ ਨੇ, ਸੰਵਿਧਾਨ ਗੱਲ ਕਰ ਰਹੇ ਨੇ, ਹੋਰ ਮੁੱਦਿਆਂ ਹੁਣ ਉਹਨਾਂ ਨੇ ਅਰਜ਼ੀ ਦਾਇਰ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ ਕਿ 7 ਦਿਨਾਂ ਦੀ ਮੁਹਲਤ ਉਹਨਾਂ ਨੂੰ ਹੋਰ ਦਿੱਤੀ ਜਾਵੇ, 9 ਤਰੀਕ ਨੂੰ ਆਖਰੀ।
ਠੀਕ ਹੈ। ਜੀ। ਨਹੀਂ ਨਹੀਂ, ਤੁਸੀਂ ਉਹਨਾਂ ਨੇ ਕੀ ਪਲੀ ਕੀ ਲਿਆ ਉਹ ਦੱਸੋ ਵੀ ਮੇਰੀ ਸਿਹਤ ਨਹੀਂ ਖਰਾਬ ਹੈ। ਸਿਹਤ 50 ਡਿਗਰੀ ਦੇ ਅੰਦਰ ਤਾਂ ਵੋਟਾਂ ਮੰਗਦੇ ਫਿਰਦੇ ਹੈ ਤੇ ਹੋਰ ਸਿਹਤ ਤੇ ਕੀ ਹੋਇਆ ਸਾਹਿਬ? ਦੇਖੋ, ਉਹ ਆਪਾਂ ਨੂੰ ਸਮਝਣਾ ਪਊਗਾ ਸਾਹਿਬ, ਵੋਟ ਦਾ ਅਧਿਕਾਰ ਐਵੇਂ ਨਹੀਂ। ਉਹ ਕਹਿੰਦੇ ਮੈਨੂੰ ਵੋਟ ਦਿਓ, ਮੈਂ ਵੋਟ ਦਿਓਗੇ ਤਾਂ ਮੈਂ ਜੇਲ੍ਹ ਜਾਣ ਤੋਂ ਬਚੂੰਗਾ ਸਾਹਿਬ। ਆ ਜਿਹੜਾ ਵੋਟ ਸਾਡੇ ਆਜ਼ਾਦੀ ਘੁਲਾਟੀਆਂ ਨੇ ਵੋਟ ਦੀ ਤਾਕਤ ਸਾਨੂੰ ਡੈਮੋਕ੍ਰੈਟਿਕ ਸਿਸਟਮ ਜਿਹੜਾ ਲੈ ਕੇ ਦਿੱਤਾ ਸਾਹਿਬ, ਕਰਪਟ ਬੰਦਿਆਂ ਨੂੰ ਬਚਾਉਣ ਵਾਸਤੇ ਨਹੀਂ ਦਿੱਤਾ। ਇਨਫੈਕਟ ਆ ਦਿੱਤਾ ਹੈ ਵੀ ਕਰਪਟ ਬੰਦਿਆਂ ਨੂੰ ਜੇ ਉਸ ਕਾਨੂੰਨ ਦੇ ਸ਼ਿਕੰਜੇ ਚੋਂ ਬਚ ਨਾ ਸਕਣ ਸਾਹਿਬ। ਆ ਉਹਨਾਂ ਲੋਕਾਂ ਲਈ ਅਪਮਾਨ ਹੈ ਸ਼ਹੀਦ ਭਗਤ ਸਿੰਘ ਦਾ, ਲਾਲਾ ਲਾਜਪਤ ਰਾਏ ਜੀ ਦਾ ਤੇ ਲੱਖਾਂ ਜਿਹੜੇ ਸ਼ਹੀਦਾਂ ਨੇ ਕੁਰਬਾਨੀ ਦਿੱਤੀ, ਆਹ ਨੇ ਮਜ਼ਾਕ ਬਣਾਤਾ, ਤੁਸੀਂ ਵੋਟ ਪਾਓ ਮੈਂ ਬਚੂੰਗਾ। ਆਹ ਤਾਂ ਕੋਈ ਕਰਦੇ ਆ ਸਭ। ਕੋਰਟ ਦੇ ਅੰਦਰ ਆਪਾਂ ਭਰੋਸਾ ਰੱਖੀਏ। ਉਹ ਵੀ ਕਹਿ ਰਹੇ ਵੀ ਮੈਂ ਕੋਰਟ ਦਾ ਸਨਮਾਨ ਕਰਦਾ, ਤਾਂ ਉਹਨਾਂ ਨੂੰ ਕੋਰਟ ਦਾ ਸਨਮਾਨ ਕਰਨਾ ਚਾਹੀਦਾ।
ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਜੇਕਰ ਉਹ ਚੋਣ ਜਿੱਤ ਜਾਂਦੇ ਆ ਤੇ ਉਹਨਾਂ ਨੂੰ ਜੇਲ੍ਹ ਤੋਂ ਜਿਹੜਾ ਕਿ ਉੱਥੇ ਐਨਐਸਏ ਲੱਗੀ ਆ, ਕਿ ਰਿਹਾ ਕਰ ਦਿੱਤਾ ਜਾਊਗਾ?
ਆ ਤਾਂ ਹੁਣ ਦੇਖੋ, ਕੋਰਟ ਜੇ ਕੋਰਟ ਕੇਜਰੀਵਾਲ ਸਾਹਿਬ ਨੂੰ ਦੇ ਸਕਦੀ ਹੈ 7 ਦਿਨ ਦੀ, 10 ਦਿਨ ਦੀ ਮੁਹੱਲਤ ਹੋਰ ਦੇ ਸਕਦੇ, ਅਦਰਵਾਈਜ਼ ਤਾਂ ਕੋਈ ਕਾਰਨ ਨਹੀਂ ਸਾਹਿਬ। ਐਂ ਤਾਂ ਆਪ ਜਿਹੜਾ ਮੁਖਤਾਰ ਅੰਸਾਰੀ ਤੇ ਹੋਰ ਕਈ ਬੈਠੇ ਅੰਦਰ ਹੀ ਬੈਠੇ। ਜੇਲ੍ਹ ਦੇ ਨਾਲ ਤੁਹਾਡਾ ਐਮਪੀ ਬਣਨਾ is not a licence to ਕਿਸੇ ਕਿਸਮ ਦੀ ਕੋਈ ਤੁਸੀਂ ਕਹੋ ਅਨਲਾਫੁਲ ਐਕਟੀਵਿਟੀ, ਚਾਹੇ ਤੁਸੀਂ ਐਕਸਟ੍ਰੀਮਿਸਟ ਹੋ, ਚਾਹੇ ਤੁਸੀਂ ਠੱਗ ਹੋ, ਚਾਹੇ ਤੁਸੀਂ ਡਾਕੂ ਹੋ, ਚਾਹੇ ਮਰਡਰ ਕਨਵਿਕਟ, ਜੋ ਵੀ ਹੋ ਸਾਹਿਬ, ਕਾਨੂੰਨ ਤਾਂ ਕਾਨੂੰਨ ਹੈ ਸਾਹਿਬ। It's not a licence to sir. Thank you, thank you, thank you sir.
ਸਾਰਿਆਂ ਦਾ ਬਹੁਤ ਬਹੁਤ।